ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਸੱਤ ਸੌ ਪਚਾਸੀ ਤੋਂ ਲੈ ਕੇ ਸੱਤ ਸੌ ਛਿਆਸੀ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਾਰ ਸੂਹੀ ਕੀ ਸ਼ਲੋਕਾਂ ਨਾਲ ਮਹੱਲਾ ਤੀਜਾ। ਸ਼ਲੋਕ ਮਹੱਲਾ ਤੀਜਾ। ਸੂਹੈ ਵੇਸ ਦੁਹਾਗਣੀ ਪਰ ਪਿਰ ਰਾਵਣ ਜਾਏ। ਪਿਰ ਛੋਡਿਆ ਘਰ ਆਪਣੈ ਮੋਹੀ ਦੂਜੈ ਪਾਏ। ਮਿੱਠਾ ਕਰ ਕੈ ਖਾਇਆ ਬਹੁ ਸਾਦੋਂ ਵਧਿਆ ਰੋਗ। ਸੁਧ ਪਤਾਰ ਹਰ ਛੋਡਿਆ ਫਿਰ ਲੱਗਾ ਜਾਏ ਵਿਜੋਗ। ਗੁਰਮੁਖ ਹੋਵੈ ਸੋ ਪਲਟਿਆ ਹਰ ਰਾਤੀ ਸਾਜ ਸਿਗਾਰ। ਸਹਿਜ ਸੱਚ ਪਿਰ ਰਾਵਿਆ ਹਰ ਨਾਮਾ ਉਰ ਧਾਰ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਜਿਹੜੀ ਜੀਵ ਇਸਤਰੀ ਇਸ ਸੰਸਾਰ ਨੂੰ, ਜੋ ਕਿ ਕਸੁੰਬੇ ਦਾ ਰੰਗ ਹੈ, ਕਸੁੰਬੇ ਦੇ ਰੰਗ ਵਾਲਾ ਸੰਸਾਰ ਹੈ, ਕਹਿੰਦੇ ਜਿਹੜੀ ਇਹਦੇ ਵਿੱਚ ਪਿਆਰ ਪਾ ਲਿਆ ਤੇ ਪਰਮਾਤਮਾ ਦਾ ਪ੍ਰੇਮ ਛੱਡ ਦਿੱਤਾ, ਉਹ ਇਸ ਤਰ੍ਹਾਂ ਜਿਵੇਂ ਆਪਣੇ ਪਤੀ ਨੂੰ ਛੱਡ ਕੇ ਦੂਸਰੇ ਪਤੀ ਦੇ ਨੂੰ ਪਿਆਰ ਕਰਨ ਲੱਗੀ ਹੋਵੇ, ਇਹ ਮਤਲਬ ਉਹ ਜੀਵ ਇਸਤਰੀ ਦਾ ਹਾਲ ਹੈ। ਕਹਿੰਦੇ ਉਹਨੇ ਆਪਣਾ ਹੀ ਹਿਰਦੇ ਘਰ ਵਿੱਚ ਛੱਡਿਆ ਪਤੀ ਪਰਮੇਸ਼ਰ ਤੇ ਦੂਜੇ ਮਾਇਆ ਦੇ ਪ੍ਰੇਮ ਵਿੱਚ ਲੱਗ ਗਈ ਆ। ਜੋ ਮਾਇਆ ਦਾ ਪ੍ਰੇਮ ਆ, ਸੰਸਾਰਿਕ ਭੋਗ ਨੇ, ਉਹ ਮਿੱਠੇ ਕਰਕੇ ਭੋਗੇ ਨੇ, ਪਰ ਉਹਦੇ ਤੋਂ ਆਤਮਿਕ ਰੋਗ ਵੱਧ ਗਏ ਨੇ। ਜੋ ਪਤੀ ਪਰਮੇਸ਼ਰ ਨਿਰਮਲ ਹੈ, ਉਹਨੂੰ ਛੱਡਿਆ ਤੇ ਹੁਣ ਉਹਦੇ ਨਾਲੋਂ ਵਿਛੋੜਾ ਪੈ ਗਿਆ। ਜੋ ਜੀਵ ਗੁਰੂ ਦੇ ਸਨਮੁਖ ਹੋ ਜਾਂਦੇ ਨੇ, ਉਹ ਸੰਸਾਰ ਵੱਲੋਂ ਪਲਟ ਜਾਂਦੇ ਨੇ। ਉਹ ਪਰਮੇਸ਼ਰ ਦੇ ਪ੍ਰੇਮ ਰੂਪੀ ਪ੍ਰੇਮ ਰੰਗ ਨੂੰ ਆਪਣਾ ਸ਼ਿੰਗਾਰ ਬਣਾਉਂਦੇ ਨੇ, ਆਤਮਿਕ ਸ਼ਿੰਗਾਰ। ਉਹ ਕਹਿੰਦੇ ਫਿਰ ਪਤੀ ਪਰਮੇਸ਼ਰ ਦੇ ਨਾਲ ਮਿਲਾਪ ਦਾ ਆਨੰਦ ਮਾਣਦੇ ਨੇ। ਕਿਵੇਂ? ਕਿਉਂਕਿ ਉਹਨਾਂ ਨੇ ਆਪਣੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਵਸਾਇਆ ਹੁੰਦਾ। ਆਗਿਆਕਾਰੀ ਸਦਾ ਸੁਹਾਗਣ ਆਪ ਮੇਲੀ ਕਰਤਾਰ। ਨਾਨਕ ਪਿਰ ਪਾਇਆ ਹਰ ਸਾਚਾ ਸਦਾ ਸੁਹਾਗਣ ਨਾਰ।
ਫਿਰ ਜਿਹੜੀ ਜੀਵ ਇਸਤਰੀ ਕਹਿੰਦੇ ਪਰਮੇਸ਼ਰ ਦੇ ਹੁਕਮ ਵਿੱਚ ਚੱਲਦੀ ਆ, ਉਹ ਸਦਾ ਦੀ ਸੁਹਾਗਣ ਬਣ ਜਾਂਦੀ ਆ। ਉਹਨੂੰ ਪਰਮੇਸ਼ਰ ਨੇ ਆਪ ਆਪਣੇ ਨਾਲ ਮੇਲ ਲਿਆ ਹੁੰਦਾ। ਫਿਰ ਨਾਨਕ ਜੀ ਕਹਿੰਦੇ ਨੇ ਇਸ ਜੀਵ ਇਸਤਰੀ ਨੇ ਉਸ ਸੱਚੇ ਪਰਮੇਸ਼ਰ ਨੂੰ ਪਾ ਲਿਆ ਹੁੰਦਾ ਤੇ ਇਹ ਫਿਰ ਸਦਾ ਦੀ ਸੁਹਾਗਣ ਬਣ ਜਾਂਦੀ ਆ। ਮਹੱਲਾ ਤੀਜਾ। ਸੂਹਵੀਏ ਨਿਮਾਣੀਏ ਸੋ ਸਹੁ ਸਦਾ ਸਮਾਲ। ਨਾਨਕ ਜਨਮ ਸਵਾਰੈ ਆਪਣਾ ਕੁਲ ਵੀ ਛੁੱਟੀ ਨਾਲ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਇਹ ਸੰਸਾਰ ਰੂਪੀ ਕਸੁੰਬੇ ਦੇ ਰੰਗ ਵਾਲੇ ਸੰਸਾਰ ਦੇ ਵਿੱਚ ਵਿਚਰਦੀ ਹੋਈਏ ਨਿਮਾਣੀਏ ਜੀਵ ਇਸਤਰੀਏ, ਤੂੰ ਸਦਾ ਪਰਮੇਸ਼ਰ ਨੂੰ ਆਪਣੇ ਹਿਰਦੇ ਵਿੱਚ ਚੇਤੇ ਰੱਖ। ਫਿਰ ਨਾਨਕ ਜੀ ਕਹਿੰਦੇ ਨੇ ਇਸ ਤਰ੍ਹਾਂ ਤੂੰ ਆਪਣਾ ਜਨਮ ਤੇ ਸਵਾਰੇਂਗੀ, ਨਾਲ ਤੂੰ ਆਪਣੇ ਕੁੱਲ ਦਾ ਵੀ ਉਧਾਰ ਕਰ ਲੇਂਗੀ। ਪੌੜੀ। ਆਪੇ ਤਖਤ ਰਚਾਇਨ ਆਕਾਸ ਪਤਾਲਾ, ਹੁਕਮੇ ਧਰਤੀ ਸਾਜੀਅਨ ਸੱਚੀ ਧਰਮਸਾਲਾ। ਆਪ ਉਪਾਏ ਖਪਾਇਦਾ ਸੱਚੇ ਦੀਨ ਦਿਆਲਾ, ਸਭਨਾ ਰਿਜਕ ਸੰਬਾਹਿੰਦਾ ਤੇਰਾ ਹੁਕਮ ਨਿਰਾਲਾ। ਆਪੇ ਆਪ ਵਰਤਦਾ ਆਪੇ ਪ੍ਰਤਪਾਲਾ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਪਰਮੇਸ਼ਰ ਨੇ ਇਹ ਆਕਾਸ਼ ਧਰਤੀ ਪਤਾਲ ਬਣਾ ਕੇ ਇਹਦੇ ਵਿੱਚ ਆਪਣਾ ਤਖਤ ਰਚਿਆ ਹੋਇਆ ਹੈ। ਆਪਣੇ ਹੁਕਮ ਦੇ ਵਿੱਚ ਇਸ ਧਰਤੀ ਨੂੰ ਬਣਾਇਆ ਹੈ ਤੇ ਇਹ ਧਰਤੀ ਧਰਮ ਕਮਾਉਣ ਦੇ ਲਈ ਧਰਮਸਾਲ ਬਣਾਈ ਹੈ। ਕਹਿੰਦੇ ਹੇ ਦੀਨਾਂ ਤੇ ਦਇਆ ਕਰਨ ਵਾਲੇ ਪਰਮੇਸ਼ਰ ਜੀ, ਤੂੰ ਆਪ ਹੀ ਜੀਵ ਪੈਦਾ ਕਰਦਾ ਹੈ, ਫਿਰ ਆਪੇ ਹੀ ਨਾਸ਼ ਕਰਦਾ ਹੈ। ਤੇਰਾ ਹੁਕਮ ਕਹਿੰਦੇ ਬੜਾ ਨਿਰਾਲਾ ਹੈ, ਸਾਰੇ ਜੀਵਾਂ ਨੂੰ ਆਪ ਹੀ ਰਿਜ਼ਕ ਪਹੁੰਚਾਉਂਦਾ ਹੈ, ਸਾਰਿਆਂ ਵਿੱਚ ਆਪ ਹੀ ਹੋ ਕੇ ਵਰਤਦਾ ਹੈ, ਕਿਉਂਕਿ ਸਾਰਿਆਂ ਵਿੱਚ ਆਪ ਹੈ ਤੇ ਆਪੇ ਹੀ ਸਾਰਿਆਂ ਦੀ ਪ੍ਰਤਪਾਲਣਾ ਕਰਦਾ ਹੈ। ਸ਼ਲੋਕ ਮਹੱਲਾ ਤੀਜਾ। ਸੂਹਬ ਤਾ ਸੁਹਾਗਣੀ ਜਾ ਮਨ ਲਹੇ ਸਚ ਨਾਉ। ਸਤਿਗੁਰ ਆਪਣਾ ਮਨਾਏ ਲੈ, ਰੂਪ ਚੜੀ ਤਾਂ ਅਗਲਾ ਦੂਜਾ ਨਾਹੀ ਥਾਉ। ਐਸਾ ਸਿਗਾਰ ਬਣਾਏ ਤੂੰ ਮੈਲਾ ਕਦੇ ਨਾ ਹੋਵਈ, ਅਹਨਸ ਲਾਗੈ ਭਾਉ। ਐਸਾ ਸਿਗਾਰ ਬਣਾਏ ਤੂੰ ਮੈਲਾ ਕਦੇ ਨਾ ਹੋਵਈ, ਅਹਨਸ ਲਾਗੈ ਭਾਉ। ਨਾਨਕ ਸੁਹਾਗਣ ਕਾ ਕਿਆ ਚਿਹਨ ਹੈ, ਅੰਦਰ ਸੱਚ ਮੁਖ ਉਜਲਾ, ਖਸਮੈ ਮਾਹੇ ਸਮਾਏ।
ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ, ਹੇ ਸੰਸਾਰ ਵਿੱਚ ਵਿਚਰਦੀ ਹੋਈਏ, ਜੋ ਸੰਸਾਰ ਦੇ ਵਿੱਚ ਸੂਹੇ ਵੇਸ ਵਾਲੀਏ ਸੁਹਾਗਣੀਏ, ਕਹਿੰਦੇ ਮੰਨ ਲਹਿ ਸੱਚ ਨਾਉ, ਸੱਚੇ ਦੇ ਨਾਉ ਨੂੰ ਕਹਿੰਦੇ ਤੂੰ ਮੰਨ ਲੈ, ਸੱਚੇ ਦਾ ਨਾਮ ਤੂੰ ਜਪ। ਜੇ ਤੂੰ ਆਪਣੇ ਸਤਿਗੁਰ ਨੂੰ ਪ੍ਰਸੰਨ ਕਰ ਲੇਂਗੀ ਤਾਂ ਤੈਨੂੰ ਪਰਮੇਸ਼ਰ ਦਾ ਪ੍ਰੇਮ ਰੰਗ ਚੜ੍ਹ ਜੂਗਾ, ਤੇ ਇਹ ਜਿਹੜਾ ਪ੍ਰੇਮ ਦਾ ਰੰਗ ਆ ਪਰਮੇਸ਼ਰ ਦਾ, ਇਹ ਸਤਿਗੁਰ ਤੋਂ ਬਿਨਾਂ ਕਿਸੇ ਹੋਰ ਜਗ੍ਹਾ ਤੇ ਨਹੀਂ ਜਾ ਕੇ ਚੜ੍ਹ ਸਕਦਾ। ਕਹਿੰਦੇ ਫਿਰ ਤੈਨੂੰ ਪ੍ਰੇਮ ਦਾ ਐਸਾ ਸਿੰਗਾਰ ਬਣ ਜੂਗਾ, ਤੈਨੂੰ ਇਹ ਕਦੇ ਮੈਲਾ ਨਹੀਂ ਕਰੂਗਾ। ਜਦੋਂ ਪਰਮੇਸ਼ਰ ਦਾ ਪ੍ਰੇਮ ਰੰਗ ਚੜ੍ਹ ਗਿਆ ਨਾ, ਫਿਰ ਇਹ ਵਿਕਾਰ ਸਾਰੇ ਖਤਮ ਕਰ ਦੂਗਾ। ਤੈਨੂੰ ਕਹਿੰਦੇ ਸਦਾ ਹੀ ਦਿਨ ਰਾਤ ਪਰਮੇਸ਼ਰ ਦੇ ਨਾਲ ਪ੍ਰੇਮ ਲੱਗਿਆ ਰਹੂਗਾ। ਫਿਰ ਨਾਨਕ ਜੀ ਕਹਿੰਦੇ ਨੇ, ਹੋਰ ਸੁਹਾਗਣ ਇਸਤਰੀ ਦਾ ਕੀ ਨਿਸ਼ਾਨੀ ਹੈ? ਕਹਿੰਦੇ ਉਹਦੇ ਅੰਦਰ ਸਦਾ ਹੀ ਸੱਚੇ ਦਾ ਨਾਂ ਹੁੰਦਾ, ਉਹਦੇ ਮੁਖ ਦੇ ਉੱਪਰ ਵੀ ਸੱਚੇ ਦਾ ਨਾਂ ਹੁੰਦਾ, ਇਸ ਕਰਕੇ ਮੁਖ ਉਹਦਾ ਉਜਲਾ ਹੁੰਦਾ। ਉਹ ਜੀਵ ਇਸਤਰੀ ਹਮੇਸ਼ਾ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਲੀਨ ਰਹਿੰਦੀ ਆ। ਮਹੱਲਾ ਤੀਜਾ। ਲੋਕਾ ਵੇਹੋ ਸੂਹਵੀ ਸੂਹਾ ਵੇਸ ਕਰੀ, ਵੇਸੀ ਸੋਹਣਾ ਪਾਈਐ ਕਰ ਕਰ ਵੇਸ ਰਹੀ। ਨਾਨਕ ਤਿੰਨੀ ਸੋਹ ਪਾਇਆ ਜਿਨੀ ਗੁਰ ਕੀ ਸਿੱਖ ਸੁਣੀ, ਜੋ ਤਿਸ ਪਾਵੈ ਸੋ ਥੀਐ ਇਨ ਬਿਧ ਕੰਤ ਮਿਲੀ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਹੇ ਸੂਹੇ ਵੇਸ ਵਾਲੀਏ, ਤੂੰ ਸੂਹਾ ਵੇਸ ਕਰ ਰਹੀ ਹੈ, ਕਸੁੰਬੇ ਦੇ ਰੰਗ ਵਿੱਚ ਰੰਗੀ ਹੋਈ ਹੈ। ਕਹਿੰਦੇ ਤੂੰ ਸਿਰਫ ਇਹ ਵੇਸ ਕਰਨ ਦੇ ਨਾਲ ਕਿ ਤੂੰ ਸੂਹਾ ਵੇਸ ਪਾ ਲਿਆ, ਇਸ ਦੇ ਨਾਲ ਇਹ ਨਹੀਂ ਹੈ ਕਿ ਤੂੰ ਪਤੀ ਪਰਮੇਸ਼ਰ ਨੂੰ ਪ੍ਰੇਮ ਕਰਨ ਵਾਲੀ ਬਣ ਗਈ ਹੈ। ਕਹਿੰਦੇ ਪਰਮ ਪਤੀ ਪਰਮੇਸ਼ਰ ਤੇ ਉਸ ਜੀਵ ਇਸਤਰੀ ਨੇ ਪਾਇਆ ਜਿਸ ਨੇ ਆਪਣੇ ਗੁਰੂ ਦੀ ਸਿੱਖਿਆ ਸੁਣੀ ਤੇ ਉਹਦੇ ਉੱਪਰ ਚੱਲੀ ਹੈ। ਫਿਰ ਕਹਿੰਦੇ ਜੋ ਤਿਸ ਭਾਵੈ ਸੋ ਥੀਐ ਇਨ ਬਿਧ ਕੰਤ ਮਿਲੀ। ਜੋ ਕੋਈ ਪਰਮੇਸ਼ਰ ਦੀ ਰਜ਼ਾ ਵਿੱਚ ਚੱਲਦੀ ਹੈ ਜੀਵ ਇਸਤਰੀ, ਉਹ ਫਿਰ ਪਰਮੇਸ਼ਰ ਦੇ ਨਾਲ ਮਿਲਾਪ ਪ੍ਰਾਪਤ ਕਰ ਲੈਂਦੀ ਹੈ। ਪੌੜੀ। ਹੁਕਮੀ ਸ੍ਰਿਸ਼ਟ ਸਾਜੀਅਨ ਬਹੁ ਪਿਤ ਸੰਸਾਰਾ, ਤੇਰਾ ਹੁਕਮ ਨ ਜਾਪੀ ਕੇਤੜਾ ਸੱਚੇ ਅਲਖ ਅਪਾਰਾ। ਇਕਨਾ ਨੂੰ ਤੂੰ ਮੇਲ ਲਹੈ ਗੁਰ ਸ਼ਬਦ ਵਿਚਾਰਾ, ਸੱਚ ਰਤੇ ਸੇ ਨਿਰਮਲੇ ਹਉਮੈ ਤਜ ਵਿਕਾਰਾ। ਜਿਸ ਤੂੰ ਮੇਲੈ ਸੋ ਤੁਧ ਮਿਲੈ ਸੋਈ ਸਚਿਆਰਾ।
ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਪਰਮੇਸ਼ਰ ਨੇ ਬੜੇ ਰੰਗਾਂ ਦੀ ਦੁਨੀਆ ਬਣਾਈ ਆ। ਕਹਿੰਦੇ ਹੇ ਪਰਮੇਸ਼ਰ ਜੀ, ਤੇਰੇ ਤੱਕ ਸਾਡੀ ਪਹੁੰਚ ਨਹੀਂ ਹੈਗੀ, ਤੂੰ ਅਦ੍ਰਿਸ਼ਟ ਹੈ, ਅਪਾਰ ਹੈ। ਕਹਿੰਦੇ ਤੇਰਾ ਹੁਕਮ ਕਿੱਡਾ ਹੈ ਸਾਨੂੰ ਇਹ ਵੀ ਨਹੀਂ ਪਤਾ ਹੈਗਾ। ਕਹਿੰਦੇ ਇਕਨਾਂ ਨੂੰ ਤੂੰ ਗੁਰੂ ਦੇ ਸ਼ਬਦ ਵਿਚਾਰ ਦੇ ਰਾਹੀਂ ਆਪਣੇ ਨਾਲ ਮੇਲ ਲੈਂਦਾ ਹੈ। ਜਿਹੜੇ ਕਹਿੰਦੇ ਤੇਰੇ ਪ੍ਰੇਮ ਰੰਗ ਵਿੱਚ ਰੰਗੇ ਨੇ ਉਹ ਨਿਰਮਲ ਹੋ ਜਾਂਦੇ ਨੇ, ਉਹਨਾਂ ਦੇ ਅੰਦਰੋਂ ਵਿਕਾਰ ਖਤਮ ਹੋ ਜਾਂਦੇ ਨੇ, ਉਹਨਾਂ ਦੇ ਅੰਦਰੋਂ ਹਉਮੈ ਖਤਮ ਹੋ ਜਾਂਦੀ ਹੈ। ਜਿਸ ਜਿਨ੍ਹਾਂ ਨੂੰ ਤੂੰ ਕਹਿੰਦੇ ਮੇਲਦਾ ਆਪਣੇ ਨਾਲ, ਉਹੀ ਤੇਰੇ ਨਾਲ ਮਿਲਦੇ ਨੇ। ਆਪ ਹੀ ਤੂੰ ਉਹਨਾਂ ਨੂੰ ਮਿਲਾਉਣਾ, ਫਿਰ ਉਹ ਕਹਿੰਦੇ ਸੱਚਿਆਰੇ ਹੋ ਜਾਂਦੇ ਨੇ, ਸੱਚ ਵਿੱਚ ਮਿਲ ਕੇ ਸੱਚਿਆਰੇ ਹੋ ਜਾਂਦੇ ਨੇ। ਸ਼ਲੋਕ ਮਹੱਲਾ ਤੀਜਾ। ਸੂਹਵੀਏ ਸੂਹਾ ਸਭ ਸੰਸਾਰ ਹੈ, ਜਿਨ ਦੁਰਮਤ ਦੂਜਾ ਪਾਓ। ਖਿਨ ਮਹਿ ਝੂਠ ਸਭ ਬਿਨਸ ਜਾਏ, ਜਿਉ ਟਿਕੇ ਨ ਬਿਰਖ ਕੀ ਛਾਓ। ਗੁਰਮੁਖ ਲਾਲੋ ਲਾਲ ਹੈ, ਜਿਉ ਰੰਗ ਮਜੀਠ ਸਚੜਾਓ। ਉਲਟੀ ਸਕਤ ਸਿਵੈ ਘਰ ਆਈ, ਮਨ ਵਸਿਆ ਹਰ ਅੰਮ੍ਰਿਤ ਨਾਉ। ਨਾਨਕ ਬਲਿਹਾਰੀ ਗੁਰ ਆਪਣੇ, ਜਿਤ ਮਿਲੀਐ ਹਰ ਗੁਣ ਗਾਓ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਹੇ ਸੂਹੇ ਵੇਸ ਵਾਲੀਏ ਜੀਵ ਇਸਤਰੀਏ, ਇਹ ਜਿਹੜਾ ਸਾਰਾ ਸੰਸਾਰ ਹੈ ਇਹ ਸੂਹਾ ਹੀ ਹੈ, ਇੱਕ ਸੁੰਬੇ ਦੇ ਰੰਗ ਵਿੱਚ ਰੰਗਿਆ ਹੋਇਆ ਹੈ। ਜਿਨ੍ਹਾਂ ਨੂੰ ਕਹਿੰਦੇ ਭੈੜੀ ਮੱਤ ਹੈ, ਉਹ ਕਹਿੰਦੇ ਮਾਇਆ ਦੇ ਨਾਲ ਹੀ ਪ੍ਰੇਮ ਕਰਦੇ ਨੇ, ਸੰਸਾਰਿਕ ਪਦਾਰਥਾਂ ਨਾਲ ਹੀ ਪ੍ਰੇਮ ਕਰਦੇ ਨੇ। ਕਹਿੰਦੇ ਇਹ ਜਿਹੜਾ ਹੈਗਾ ਸੰਸਾਰਿਕ ਸਭ ਪਦਾਰਥ ਨੇ, ਮਾਇਆ ਭੋਗ ਨੇ, ਸਭ ਕੁਛ ਇਹ ਕਹਿੰਦੇ ਝੂਠ ਹੈ। ਇਹ ਇਸ ਤਰ੍ਹਾਂ ਖਤਮ ਹੋਣ ਵਾਲਾ ਹੈ ਜਿਸ ਤਰ੍ਹਾਂ ਬਿਰਖ ਦੀ, ਦਰਖਤ ਦੀ ਛਾਂ ਹੁੰਦੀ ਹੈ ਜੋ ਟਿਕ ਕੇ ਨਹੀਂ ਰਹਿੰਦੀ ਹੈ। ਕਹਿੰਦੇ ਜੋ ਗੁਰੂ ਦੇ ਸਨਮੁਖ ਹੁੰਦੇ ਨੇ ਉਹਨਾਂ ਨੂੰ ਪਰਮੇਸ਼ਰ ਦੇ ਪ੍ਰੇਮ ਦਾ ਰੰਗ ਮਜੀਠੇ ਦੇ ਰੰਗ ਵਾਂਗ ਪੱਕਾ ਚੜ੍ਹਿਆ ਹੁੰਦਾ ਹੈ। ਉਹ ਸੰਸਾਰ ਵੱਲੋਂ ਕਹਿੰਦੇ ਉਲਟ ਜਾਂਦੇ ਨੇ, ਸੰਸਾਰ ਨਾਲ ਉਹਨਾਂ ਦਾ ਪ੍ਰੇਮ ਨਹੀਂ ਰਹਿੰਦਾ, ਉਹ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੇ ਰਹਿੰਦੇ ਨੇ। ਉਹਨਾਂ ਦੇ ਮਨ ਵਿੱਚ ਪਰਮੇਸ਼ਰ ਦਾ ਨਾਮ ਵਸਦਾ ਜੋ ਕਿ ਅੰਮ੍ਰਿਤ ਹੈ। ਨਾਨਕ ਜੀ ਕਹਿੰਦੇ ਨੇ ਮੈਂ ਆਪਣੇ ਗੁਰੂ ਤੋਂ ਬਲਿਹਾਰੇ ਜਾਂਦਾ ਹਾਂ, ਕਿਉਂਕਿ ਗੁਰੂ ਦੀ ਸੰਗਤ ਦੇ ਵਿੱਚ ਜੁੜ ਕੇ ਹੀ ਪਰਮੇਸ਼ਰ ਦੇ ਗੁਣ ਗਾਏ ਜਾਂਦੇ ਨੇ। ਮਹੱਲਾ ਤੀਜਾ। ਸੂਹਾ ਰੰਗ ਵਿਕਾਰ ਹੈ, ਕੰਤ ਨ ਪਾਇਆ ਜਾਏ। ਇਸ ਲਹਿੰਦੇ ਬਿਲਮ ਨ ਹੋਵਈ, ਰੰਡ ਬੈਠੀ ਦੂਜੈ ਪਾਏ। ਮੁੰਦ ਇਆਣੀ ਦੁੰਮਣੀ, ਸੂਹੈ ਵੇਸ ਲੁਪਾਏ। ਸ਼ਬਦ ਸੱਚੈ ਰੰਗ ਲਾਲ ਕਰ, ਭੈ ਪਾਏ ਸੀਗਾਰ ਬਣਾਏ।
ਨਾਨਕ ਸਦਾ ਸੁਹਾਗਣੀ ਜੇ ਚੱਲਨ ਸਤਿਗੁਰ ਪਾਏ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜੋ ਸੰਸਾਰ ਦਾ ਕਹਿੰਦੇ ਇਹ ਸੂਹਾ ਰੰਗ ਆ, ਕਸੁੰਬੇ ਵਾਲਾ ਸੰਸਾਰਕ ਪਦਾਰਥਾਂ ਦਾ ਵਿੱਚ ਮਸਤ ਹੋਣਾ ਹੈ, ਇਹ ਵਿਕਾਰ ਹੈ। ਕਹਿੰਦੇ ਇਹਦੇ ਨਾਲ ਪਰਮੇਸ਼ਰ ਦੇ ਨਾਲ ਮੇਲ ਨਹੀਂ ਹੋ ਸਕਦਾ ਹੈ, ਪਰਮੇਸ਼ਰ ਪਾਇਆ ਨਹੀਂ ਜਾ ਸਕਦਾ। ਔਰ ਜੋ ਕਹਿੰਦੇ ਸੰਸਾਰਕ ਚੀਜ਼ਾਂ ਦੀ ਖਿੱਚ ਹੈ, ਸੰਸਾਰਕ ਪਦਾਰਥ ਨੇ, ਇਹਨਾਂ ਨੂੰ ਕਹਿੰਦੇ ਖਤਮ ਹੁੰਦਿਆਂ, ਨਾਸ਼ ਹੁੰਦਿਆਂ ਚਿਰ ਨਹੀਂ ਲੱਗਦਾ। ਫਿਰ ਉਹ ਜੀਵ ਇਸਤਰੀ ਜਿਹੜੀ ਇਹਨਾਂ ਦੇ ਆਸਰੇ ਹੈ, ਫਿਰ ਉਹ ਤੇ ਰੰਡੀ ਹੋ ਜਾਂਦੀ ਆ, ਉਹ ਤੇ ਮਾਇਆ ਦੇ ਪ੍ਰੇਮ ਦੇ ਵਿੱਚ ਪਰਮੇਸ਼ਰ ਦੀ ਸੁਹਾਗਣ ਨਹੀਂ ਬਣ ਸਕਦੀ। ਕਹਿੰਦੇ ਜੀਵ ਇਸਤਰੀ ਉਹ ਕਹਿੰਦੇ ਹੋ ਜਾਂਦੀ ਆ ਦੋ ਪਾਸੇ, ਉਹਨੂੰ ਮਾਇਆ ਦਾ ਪ੍ਰੇਮ ਦੇ ਵਿੱਚ ਵੰਡੀ ਜਾਂਦੀ ਹੈ। ਉਹ ਕਹਿੰਦੇ ਇਸ ਜਿਹੜੇ ਮਾਇਕ ਪਦਾਰਥ ਨੇ ਇਹਨਾਂ ਦੇ ਵਿੱਚ ਲਾਲਚ ਵਿੱਚ ਰਹਿੰਦੀ ਹੈ, ਫਿਰ ਪਰਮੇਸ਼ਰ ਨੂੰ ਭੁੱਲ ਜਾਂਦੀ ਹੈ। ਕਹਿੰਦੇ ਜਿਹੜੇ ਜੀਵ ਸਤਿਗੁਰ ਦੇ ਸ਼ਬਦ ਦੇ ਰਾਹੀਂ ਸੱਚੇ ਦੇ ਰੰਗ ਦੇ ਵਿੱਚ ਰੰਗੇ ਜਾਂਦੇ ਨੇ, ਉਹ ਪਰਮੇਸ਼ਰ ਦੇ ਡਰ ਅਦਬ ਦਾ ਸਿੰਗਾਰ ਬਣਾ ਲੈਂਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ ਉਹ ਜੀਵ ਇਸਤਰੀਆਂ ਸਦਾ ਸੁਹਾਗਣ ਬਣ ਜਾਂਦੀਆਂ ਨੇ ਜੋ ਸਤਿਗੁਰ ਦੇ ਪ੍ਰੇਮ ਦੇ ਸਦਕਾ ਪਰਮੇਸ਼ਰ ਦੇ ਰੰਗ ਵਿੱਚ ਰੰਗੀਆਂ ਜਾਂਦੀਆਂ ਨੇ। ਪੌੜੀ। ਆਪੇ ਆਪ ਉਪਾਇਨ ਆਪ ਕੀਮਤ ਪਾਈ, ਤਿਸ ਦਾ ਅੰਤ ਨ ਜਾਪਈ ਗੁਰ ਸ਼ਬਦ ਬੁਝਾਈ। ਮਾਇਆ ਮੋਹ ਗੁਬਾਰ ਹੈ ਦੂਜੈ ਪਰਮਾਈ, ਮਨਮੁਖ ਠੌਰ ਨ ਪਾਇਨੀ ਫਿਰ ਆਵੈ ਜਾਈ। ਜੋ ਤਿਸ ਭਾਵੈ ਸੋ ਥੀਐ ਸਭ ਚੱਲੈ ਰਜਾਈ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਇਹ ਜੋ ਸੰਸਾਰ ਹੈ, ਧਰਤੀ ਹੈ, ਜੀਵ ਨੇ, ਇਹ ਪਰਮੇਸ਼ਰ ਨੇ ਆਪ ਹੀ ਪੈਦਾ ਕੀਤੇ ਨੇ ਤੇ ਇਹਨਾਂ ਦੀ ਕਦਰ ਵੀ ਆਪ ਹੀ ਜਾਣਦਾ ਹੈ। ਪਰ ਉਸ ਪਰਮੇਸ਼ਰ ਦੇ ਕਹਿੰਦੇ ਪਾਰਾਵਾਰ ਦਾ ਅੰਤ ਨਹੀਂ ਪਾਇਆ ਜਾ ਸਕਦਾ। ਪਰ ਜਿਸ ਨੂੰ ਗੁਰੂ ਦੇ ਸ਼ਬਦ ਦੇ ਰਾਹੀਂ ਆਪਣੀ ਸੂਝ ਦਿੰਦਾ ਜੀਵ ਨੂੰ, ਉਸ ਨੂੰ ਹੀ ਸੂਝ ਆਉਂਦੀ ਹੈ, ਉਸ ਨੂੰ ਜੀਵਨ ਦੀ ਅਸਲੀਅਤ ਦਾ ਪਤਾ ਲੱਗਦਾ ਹੈ ਕਿ ਜਿਹੜਾ ਇਹ ਮਾਇਆ ਦਾ ਮੋਹ ਹੈ, ਇਹ ਅੰਧੇਰਾ ਹੈ, ਇਹਦੇ ਵਿੱਚ ਜੀਵ ਭਟਕ ਜਾਂਦਾ ਹੈ। ਜਿਹੜੇ ਮਨ ਦੇ ਪਿੱਛੇ ਚੱਲਣ ਵਾਲੇ ਜੀਵ ਨੇ, ਉਹ ਕੋਈ ਇੱਕ ਜਗ੍ਹਾ 'ਤੇ ਪੱਕਾ ਟਿਕਾਣਾ ਨਹੀਂ ਪਾਉਂਦੇ, ਉਹ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਟਿਕਾਣਾ ਨਹੀਂ ਪਾਉਂਦੇ, ਉਹ ਆਪਣੇ ਨਿੱਜ ਦੇ ਘਰ ਵਿੱਚ ਨਹੀਂ ਵਸ ਸਕਦੇ, ਉਹਨਾਂ ਦਾ ਜਨਮ ਮਰਨ ਦਾ ਚੱਕਰ ਬਣਿਆ ਰਹਿੰਦਾ ਹੈ। ਫਿਰ ਕਹਿੰਦੇ ਭਾਈ ਜੀਵਾਂ ਦੇ ਵੀ ਕੀ ਵਸ, ਜਿਸ ਤਰ੍ਹਾਂ ਪਰਮੇਸ਼ਰ ਨੂੰ ਚੰਗਾ ਲੱਗਦਾ, ਪਰਮੇਸ਼ਰ ਆਪਣੀ ਰਜ਼ਾ ਦੇ ਅਨੁਸਾਰ ਇਹ ਸਾਰੀ ਸੰਸਾਰ ਦੀ ਕਾਰ ਚਲਾ ਰਿਹਾ ਹੈ।
ਸ਼ਲੋਕ ਮਹੱਲਾ ਤੀਜਾ। ਸੂਹੈ ਵੇਸ ਕਾਮਣ ਕੁਲੱਖਣੀ, ਜੋ ਪ੍ਰਭ ਛੋੜ ਪਰ ਪੁਰਖ ਧਰੇ ਪਿਆਰ। ਓਸ ਸੀਲ ਨ ਸੰਜਮ ਸਦਾ ਝੂਠ ਬੋਲੇ, ਮਨਮੁਖ ਕਰਮ ਖੁਆਰ। ਜਿਸ ਪੂਰਬ ਹੋਵੈ ਲਿਖਿਆ, ਤਿਸ ਸਤਿਗੁਰ ਮਿਲੈ ਪਤਾਰ। ਸੂਹਾ ਵੇਸ ਸਭ ਉਤਾਰ, ਧਰੇ ਗਲ ਪਹਿਰੈ ਖਿਮਾ ਸਿਗਾਰ। ਪੇਈਏ ਸਹੁਰੇ ਬਹੁ ਸੋਭਾ ਪਾਏ, ਤਿਸ ਪੂਜ ਕਰੇ ਸਭ ਸੈਸਾਰ। ਉਹ ਰਲਾਈ ਕਿਸੈ ਦੀ ਨਾ ਰਲੈ, ਜਿਸ ਰਾਵੈ ਸਿਰਜਨਹਾਰ। ਨਾਨਕ ਗੁਰਮੁਖ ਸਦਾ ਸੁਹਾਗਣੀ, ਜਿਸ ਅਵਿਨਾਸੀ ਪੁਰਖ ਪਰਤਾਰ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਜਿਹੜੀ ਜੀਵ ਇਸਤਰੀ ਸੰਸਾਰ ਦੇ ਰੰਗ ਦੇ ਵਿੱਚ ਮਸਤ ਹੈ, ਕਹਿੰਦੇ ਉਹ ਭੈੜੀਆਂ ਆਦਤਾਂ ਵਾਲੀ ਹੈ, ਭੈੜੇ ਔਗਣਾਂ ਵਾਲੀ ਹੈ। ਕਹਿੰਦੇ ਉਹ ਪਰਮੇਸ਼ਰ ਨੂੰ ਛੱਡ ਕੇ ਮਾਇਆ ਦੇ ਵਿੱਚ ਪਿਆਰ ਰੱਖਦੀ ਹੈ, ਸੰਸਾਰ ਵਿੱਚ ਪਿਆਰ ਰੱਖਦੀ ਹੈ। ਉਹਦੇ ਵਿੱਚ ਕੋਈ ਸੀਲ ਨਹੀਂ, ਸੰਜਮ ਨਹੀਂ, ਸਦਾ ਝੂਠ ਦੇ ਨਾਲ ਜੁੜੀ ਰਹਿੰਦੀ ਆ। ਮਨ ਦੇ ਪਿੱਛੇ ਚੱਲਣ ਵਾਲੇ ਜਿਹੜੇ ਜੀਵ ਨੇ, ਉਹਨਾਂ ਦੇ ਕਰਮ ਹੀ ਉਹਨਾਂ ਨੂੰ ਖੁਆਰ ਕਰਦੇ ਨੇ। ਉਹਨਾਂ ਦੇ ਜਿਹੜੇ ਕਰਮ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਉਹਨਾਂ ਦੇ ਨਾਲ ਉਹਨਾਂ ਦੀ ਕੋਈ ਸ਼ੋਭਾ ਨਹੀਂ ਹੋ ਸਕਦੀ। ਕਹਿੰਦੇ ਜਿਨ੍ਹਾਂ ਦੇ ਪੂਰਬਲੇ ਕਰਮ ਚੰਗੇ ਨੇ, ਜਿਨ੍ਹਾਂ ਦੇ ਮੱਥੇ ਦੇ ਲੇਖ ਲਿਖੇ ਨੇ, ਉਹਨਾਂ ਨੂੰ ਸਤਿਗੁਰ ਦੇ ਰਾਹੀਂ ਪਰਮੇਸ਼ਰ ਪਤੀ ਦੇ ਨਾਲ ਮਿਲਾਪ ਪ੍ਰਾਪਤ ਹੁੰਦਾ ਹੈ। ਉਹ ਸਾਰਾ ਕਹਿੰਦੇ ਸੰਸਾਰਿਕ ਮੋਹ ਤਿਆਗ ਕੇ ਨਿਮਰਤਾ ਪਹਿਨਦੇ ਨੇ, ਉਹਨਾਂ ਦੇ ਅੰਦਰ ਨਿਮਰਤਾ ਦਾ ਹਾਰ ਹੁੰਦਾ। ਕਹਿੰਦੇ ਉਹਨਾਂ ਨੂੰ ਕਹਿੰਦੇ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਬੜੀ ਸੋਭਾ ਮਿਲਦੀ ਆ, ਸਾਰਾ ਸੰਸਾਰ ਉਹਨਾਂ ਦੀ ਪੂਜਾ ਕਰਦਾ। ਜਿਹੜੇ ਪਰਮੇਸ਼ਰ ਦੇ ਰੰਗ ਵਿੱਚ ਰੰਗੇ ਜਾਂਦੇ ਨੇ, ਨਿਮਰ ਹੋ ਜਾਂਦੇ ਨੇ। ਉਹ ਜੀਵ ਇਸਤਰੀ ਫਿਰ ਕਹਿੰਦੇ ਕਿ ਉਸ ਜੀਵ ਇਸਤਰੀ ਦੀ ਬਰਾਬਰੀ ਕੋਈ ਹੋਰ ਨਹੀਂ ਕਰ ਸਕਦਾ, ਜਿਸ ਜੀਵ ਇਸਤਰੀ ਨੇ ਪਰਮੇਸ਼ਰ ਦਾ ਮਿਲਾਪ ਪਾ ਲਿਆ। ਨਾਨਕ ਜੀ ਕਹਿੰਦੇ ਨੇ ਗੁਰੂ ਦੇ ਸਨਮੁਖ ਰਹਿਣ ਵਾਲੀ ਜੀਵ ਇਸਤਰੀ ਸਦਾ ਸੁਹਾਗਣ ਹੁੰਦੀ ਹੈ ਤੇ ਅਟਲ ਪਰਮਾਤਮਾ ਉਹਦਾ ਪਤੀ ਪਰਮੇਸ਼ਰ ਹੁੰਦਾ। ਕਹਿੰਦੇ ਮਹੱਲਾ ਪਹਿਲਾ। ਸੂਹਾ ਰੰਗ ਸੁਪਨੈ ਨਿਸੀ, ਬਿਨ ਤਾਗੇ ਗਲਹਾਰ। ਸੱਚਾ ਰੰਗ ਮਜੀਠ ਕਾ, ਗੁਰਮੁਖ ਬ੍ਰਹਮ ਵਿਚਾਰ। ਨਾਨਕ ਪ੍ਰੇਮ ਮਹਾਰਸੀ, ਸਭ ਬੁਰਿਆਈਆਂ ਛਾਰ।
ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਜਿਹੜਾ ਕਹਿੰਦੇ ਇਹ ਸੂਹਾ ਰੰਗ ਆ, ਸੰਸਾਰਕ ਭੋਗ ਪਦਾਰਥ ਨੇ, ਇਹ ਸੁਪਨੇ ਦੀ ਨਿਆਈਂ ਆ। ਜਿਸ ਤਰ੍ਹਾਂ ਸੁਪਨਾ ਝੂਠਾ ਹੁੰਦਾ, ਜਾਂ ਜਿਸ ਤਰ੍ਹਾਂ ਕਹਿ ਲਓ ਕਹਿੰਦੇ ਵੀ ਜਿਵੇਂ ਬਿਨਾਂ ਧਾਗੇ ਤੋਂ ਹਾਰ ਬਣਿਆ ਹੋਵੇ ਕਿ ਉਹ ਕਿੰਨੀ ਕੁ ਦੇਰ ਟਿਕ ਸਕਦਾ। ਕਹਿੰਦੇ ਜਿਹੜਾ ਮਜੀਠ ਦਾ ਰੰਗ ਆ ਉਹ ਸੱਚਾ ਰੰਗ ਆ, ਸੱਚੇ ਦਾ ਰੰਗ ਮਜੀਠ ਦਾ ਰੰਗ ਆ, ਜੋ ਜੀਵ ਗੁਰੂ ਦੇ ਸਨਮੁਖ ਹੋ ਕੇ ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਨੇ, ਉਹ ਸੱਚਾ ਮਜੀਠ ਵਾਲਾ ਰੰਗ ਹੈ। ਨਾਨਕ ਜੀ ਕਹਿੰਦੇ ਨੇ ਜਿਹੜੀ ਜੀਵ ਇਸਤਰੀ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੀ ਗਈ, ਉਹਦੇ ਅੰਦਰੋਂ ਸਾਰੇ ਔਗਣ ਖਤਮ ਹੋ ਜਾਂਦੇ ਨੇ। ਪੌੜੀ ਇਹ ਜਗ ਆਪ ਉਪਾਇਨ ਕਰ ਚੋਜ ਵਿਡਾਨ, ਪੰਚ ਧਾਤ ਵਿੱਚ ਪਾਈਨ ਮੋਹ ਝੂਠ ਗੁਮਾਨ। ਆਵੈ ਜਾਏ ਪਵਾਈਐ ਮਨਮੁਖ ਅਗਿਆਨ, ਇਕਨਾ ਆਪ ਬੁਝਾਇਨ ਗੁਰਮੁਖ ਹਰ ਗਿਆਨ। ਭਗਤ ਖਜ਼ਾਨਾ ਬਖਸ਼ਿਅਨ ਹਰ ਨਾਮ ਨਿਧਾਨ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਸੰਸਾਰ ਦਾ ਜੋ ਇਹ ਖੇਡ ਰਚਿਆ, ਇਹ ਪਰਮਾਤਮਾ ਦਾ ਇੱਕ ਅਚਰਜ ਕੌਤਕ ਹੈ। ਕਹਿੰਦੇ ਆਪ ਸੰਸਾਰ ਇਹ ਪੈਦਾ ਕੀਤਾ, ਬੜਾ ਕੌਤਕ ਹੈ। ਕਹਿੰਦੇ ਵੀ ਕਿਸ ਤਰ੍ਹਾਂ ਦਾ ਹੈ ਇਹ ਸੰਸਾਰ। ਪਹਿਲਾਂ ਪੰਜ ਧਾਤ ਦਾ ਜੀਵ ਬਣਾਇਆ, ਫਿਰ ਉਹਦੇ ਵਿੱਚ ਹੀ ਮੋਹ, ਝੂਠ, ਹੰਕਾਰ, ਇਹ ਵਿਕਾਰ ਨੇ ਨਾਲ ਹੀ। ਜਿਹੜੇ ਕਹਿੰਦੇ ਮਨਮੁਖ ਨੇ, ਮਨ ਦੇ ਪਿੱਛੇ ਚੱਲਣ ਵਾਲੇ ਨੇ, ਅਗਿਆਨਤਾ ਦੇ ਵਿੱਚ ਨੇ, ਉਹ ਜੰਮਣ ਮਰਨ ਦੇ ਚੱਕਰ ਵਿੱਚ ਪਏ ਰਹਿੰਦੇ ਨੇ। ਇਕਨਾਂ ਨੂੰ ਕਹਿੰਦੇ ਗੁਰੂ ਦੇ ਸਨਮੁਖ ਰੱਖ ਕੇ ਪਰਮੇਸ਼ਰ ਆਪ ਹੀ ਜੀਵਨ ਦੀ ਅਸਲੀਅਤ ਸਮਝਾ ਦਿੰਦੇ ਨੇ। ਉਹਨਾਂ ਨੂੰ ਫਿਰ ਕਹਿੰਦੇ ਆਪਣਾ ਭਗਤੀ ਦਾ ਖਜ਼ਾਨਾ ਬਖਸ਼ਿਆ ਹੁੰਦਾ, ਹਰੀ ਦੇ ਨਾਮ ਦਾ ਖਜ਼ਾਨਾ ਕਹਿੰਦੇ ਇਕਨਾਂ ਨੂੰ ਬਖਸ਼ਦਾ ਪਰਮੇਸ਼ਰ, ਇੱਕ ਕਹਿੰਦੇ ਮਨਮੁਖ ਨੇ। ਇਹ ਕਹਿੰਦੇ ਜਿਹੜੀ ਸੰਸਾਰ ਦੀ ਖੇਡ ਆ, ਇਹ ਪਰਮੇਸ਼ਰ ਨੇ ਬੜਾ ਇੱਕ ਅਚਰਜ ਕੌਤਕ ਜਿਵੇਂ ਖੇਡ ਰਚਿਆ ਹੁੰਦਾ। ਜਿਨ੍ਹਾਂ ਨੂੰ ਉਹ ਇਸ ਦੀ ਅਸਲੀਅਤ ਸਮਝਾਉਣਾ ਚਾਹੁੰਦਾ ਉਹਨਾਂ ਨੂੰ ਸਮਝਾ ਦਿੰਦਾ, ਜਿਨ੍ਹਾਂ ਨੂੰ ਨਹੀਂ ਸਮਝਾਉਣਾ ਚਾਹੁੰਦਾ ਉਹ ਕੁਰਾਹੇ ਪੈ ਜਾਂਦੇ ਨੇ। ਇਹ ਉਹਦੀ ਖੇਡ ਆ, ਉਹੀ ਜਾਣੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।